ਭਾਰਤ ਸਰਕਾਰ ਨੂੰ ਵਿਦੇਸ਼ੀ ਬੈਂਕਾਂ 'ਚ ਰੱਖੇ ਭਾਰਤੀਆਂ ਦੇ ਕਾਲੇ ਧਨ ਦਾ ਪਤਾ ਲਗਾਉਣ ਦੇ ਮਾਮਲੇ 'ਚ ਵੱਡੀ ਕਾਮਯਾਬੀ ਮਿਲੀ ਹੈ। ਇਨਕਮ ਟੈਕਸ ਡਿਪਾਰਟਮੈਂਟ ਨੇ ਇਹਨਾਂ ਖਾਤਿਆਂ 'ਚ ਜਮ੍ਹਾਂ ਕਰੀਬ ਤੇਰਾਂ ਹਜ਼ਾਰ ਕਰੋੜ ਰੁਪਏ ਦਾ ਕਾਲੇ ਧਨ ਦਾ ਪਤਾ ਲਗਾਇਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਤਵਾਰ ਨੂੰ ਆਪਣੀ ਆਮਦਨ ਸੰਬੰਧੀ ਸਹੀ ਜਾਣਕਾਰੀ ਦੇਣ ਦੀ ਗੱਲ ਕਹੀ ਸੀ। ਬਾਜ਼ਾਰ ਰੈਗੂਲੇਟਰੀ ਸੇਬੀ ਨੇ ਪੀ ਏ ਸੀ ਐਲ ਲਿਮਟਿਡ ਵਿਰੁੱਧ ਪੰਜਾਹ ਹਜ਼ਾਰ ਕਰੋੜ ਰੁਪਏ ਤੋਂ ਜ਼ਿਆਦਾ ਦੇ ਨਿਵੇਸ਼ 'ਚ ਕਥਿਤ ਗੜਬੜੀ ਨਾਲ ਜੁੜੇ ਮਾਮਲੇ 'ਚ ਨਿਵੇਸ਼ਕਾਂ ਨੂੰ ਸਾਵਧਾਨ ਕੀਤਾ ਹੈ ਕਿ ਉਹ ਆਪਣੇ ਐਸੈਟਸ ਜਾਂ ਨਿਵੇਸ਼ ਦੇ ਦਸਤਾਵੇਜ਼ਾਂ ਨੂੰ ਗੈਰ ਅਧਿਕਾਰਤ ਤਰੀਕੇ ਨਾਲ ਹਾਸਲ ਕਰਨ ਲਈ ਚੱਕਰ 'ਚ ਨਾ ਪੈਣ। ਇਸ ਮਾਮਲੇ 'ਚ ਸੇਬੀ ਸੁਪਰੀਮ ਕੋਰਟ ਦੀ ਨਿਗਰਾਨੀ ਦੇ ਵਿੱਚ ਸੰਬੰਧਿਤ ਨਿਵੇਸ਼ਕਾਂ ਦਾ ਪੈਸਾ ਵਾਪਸ ਕਰਵਾਉਣ ਦੇ ਕੰਮ 'ਚ ਲੱਗੀ ਹੈ। ਵਿੱਤ ਮੰਤਰਾਲੇ ਦੇ ਮੁੱਖ ਆਰਥਿਕ ਸਲਾਹਕਾਰ ਅਰਵਿੰਦ ਸੁਬਰਮਨਿਅਮ ਨੇ ਕਿਹਾ ਹੈ ਕਿ ਵਿਸ਼ਵ ਵਿੱਚ ਭਾਰਤ ਸਭ ਤੋਂ ਵੱਧ ਦਾਲ ਖਪਤ ਕਰਨ ਵਾਲਾ ਦੇਸ਼ ਹੈ। ਮੰਗ ਦੇ ਮੁਕਾਬਲੇ ਦਾਲ ਦਾ ਉਤਪਾਦਨ ਨਹੀਂ ਹੋ ਪਾ ਰਿਹਾ, ਇਸ ਕਾਰਨ ਇਸ ਦੀ ਕੀਮਤ ਵਧਦੀ ਜਾ ਰਹੀ ਹੈ। ਦਾਲ ਦਾ ਉਤਪਾਦਨ ਵਧਾਉਣਾ ਹੀ ਸਮੱਸਿਆ ਦਾ ਸਮਾਧਾਨ ਹੈ। ਉਹਨਾਂ ਕਿਹਾ ਕਿ ਉਤਪਾਦਨ ਵਧਾਉਣ ਲਈ ਕੇਂਦਰ ਅਤੇ ਰਾਜ ਸਰਕਾਰਾਂ ਨੂੰ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ। ਵਿੱਤ ਮੰਤਰੀ ਅਰੁਣ ਜੇਟਲੀ ਨੇ ਕਿਹਾ ਕਿ ਕੌਮਾਂਤਰੀ ਆਰਥਿਕ ਨਰਮੀ ਰੋਕਣ ਲਈ ਬੁਨਿਆਦੀ ਢਾਂਚੇ ਦਾ ਵਿਕਾਸ ਮਹੱਤਵਪੂਰਨ ਹੈ। ਨਾਲ ਹੀ ਉਹਨਾਂ ਭਾਰਤ 'ਚ ਬੁਨਿਆਦੀ ਢਾਂਚੇ ਦੇ ਫਰਕ ਨੂੰ ਘਟਾਉਣ ਲਈ ਕੌਮਾਂਤਰੀ ਨਿਵੇਸ਼ ਤੇ ਜ਼ੋਰ ਦਿੱਤਾ। ਭਾਰਤ 'ਚ ਅਗਲੇ ਦਸ ਸਾਲ ਵਿੱਚ ਪੰਦਰਾਂ ਸੌ ਅਰਬ ਡਾਲਰ ਦੇ ਨਿਵੇਸ਼ ਦੀ ਲੋੜ ਹੈ। ਜੇਟਲੀ ਨੇ ਕਿਹਾ ਸੀ, ਕੌਮਾਂਤਰੀ ਨਰਮੀ ਦੇ ਦੌਰ 'ਚ ਢੁਕਵਾਂ ਆਰਥਿਕ ਵਾਧਾ ਹਾਸਲ ਕਰਨ 'ਚ ਕਾਮਯਾਬ ਰਹੇ ਹਾਂ। ਇਸ ਦਾ ਕਾਰਨ ਭਾਰਤ 'ਚ ਬੁਨਿਆਦੀ ਢਾਂਚਾ ਨਿਰਮਾਣ ਹੈ, ਜਿੱਥੇ ਫਰਕ ਕਾਫੀ ਜ਼ਿਆਦਾ ਹੈ। ਸਿਹਤ ਵਿਭਾਗ ਵੱਲੋਂ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਜੈਪੁਰ ਦੇ ਮੈਕਡੋਨਲਡਸ ਦੇ ਤਿੰਨ ਆਊਟਲੈਟ ਤੋਂ ਗੰਭੀਰ ਮਾਮਲੇ ਸਾਹਮਣੇ ਆਏ ਨੇ। ਇੱਥੇ ਸਿਹਤ ਵਿਭਾਗ ਦੀ ਟੀਮ ਚੈਕਿੰਗ ਦੇ ਦੌਰਾਨ ਪਾਇਆ ਗਿਆ ਕਿ ਇੱਥੇ ਸੋਲਾਂ ਦਿਨ ਪੁਰਾਣੇ ਤੇਲ ਦਾ ਇਸਤੇਮਾਲ ਕਰਕੇ ਲੋਕਾਂ ਨੂੰ ਵੱਖ-ਵੱਖ ਭੋਜਨ ਮੁਹੱਈਆ ਕਰਵਾਏ ਜਾ ਰਹੇ ਸਨ। ਸਤਾਰਾਂ ਜੂਨ ਨੂੰ ਸਿਹਤ ਵਿਭਾਗ ਦੀ ਟੀਮ ਨੇ ਮੈਕਡੋਨਲਡਸ ਦੇ ਤਿੰਨ ਆਊਟਲੈਟ ਦਾ ਨਿਰੀਖਣ ਕੀਤਾ। ਇਸ ਦੌਰਾਨ ਪਤਾ ਲਗਾਇਆ ਗਿਆ ਕਿ ਜੋ ਤੇਲ ਇਸਤੇਮਾਲ ਕੀਤਾ ਜਾ ਰਿਹਾ ਉਹ ਪੁਰਾਣਾ ਸੀ ਤੇ ਉਸ ਦਾ ਰੰਗ ਬਿਲਕੁਲ ਕਾਲਾ ਹੋ ਚੁੱਕਿਆ ਸੀ। ਉਹਨਾਂ ਦੱਸਿਆ ਕਿ ਮੈਕਡੋਨਲਡਸ ਦੇ ਇਲਾਵਾ ਹੋਰ ਹੋਟਲਾਂ 'ਚ ਵੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਮੈਕਡੋਨਲਡਸ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਾਨੂੰ ਇਸ ਬਾਰੇ ਕੋਈ ਲਿਖਤ ਨੋਟਿਸ ਨਹੀਂ ਮਿਲਿਆ। ਸਾਡੇ ਇੱਥੇ ਲੋਕਾਂ ਨੂੰ ਚੰਗਾ ਖਾਣਾ ਮੁਹੱਈਆ ਕਰਾਇਆ ਜਾਂਦਾ ਹੈ। ਗੰਭੀਰ ਧੋਖਾਧੜੀ ਜਾਂਚ ਦਫ਼ਤਰ ਨੇ ਬੈਂਕਾਂ ਤੋਂ ਵਿਜੇ ਮਾਲਿਆ ਦੀ ਠੱਪ ਏਅਰਲਾਈਨ ਕੰਪਨੀ ਕਿੰਗਫਿਸ਼ਰ ਏਅਰਲਾਈਨਸ ਨੂੰ ਦਿੱਤੇ ਗਏ ਕਰਜ਼ਿਆਂ ਦਾ ਵੇਰਵਾ ਮੰਗਿਆ। ਏਜੰਸੀ ਪਤਾ ਲਾਉਣਾ ਚਾਹੁੰਦੀ ਹੈ ਕਿ ਏਅਰਲਾਈਨਸ ਨੂੰ ਕਰਜ਼ਾ ਦੇਣ ਦੌਰਾਨ ਸਾਰੇ ਨਿਰਧਾਰਤ ਨਿਯਮਾਂ ਤੇ ਪ੍ਰਕਿਰਿਆਵਾਂ ਦੀ ਪਾਲਣਾ ਕੀਤੀ ਗਈ ਸੀ ਜਾਂ ਫਿਰ ਨਹੀਂ। ਐਸ ਐਫ ਆਈ ਓ ਉਹਨਾਂ ਵਿੱਤੀ ਧੋਖਾਧੜੀ ਮਾਮਲਿਆਂ ਦੀ ਜਾਂਚ ਕਰਦਾ ਹੈ ਜੋ ਉਸ ਨੂੰ ਕਾਰਪੋਰੇਟ ਮਾਮਲਿਆਂ ਦੇ ਮੰਤਰਾਲੇ ਵੱਲੋਂ ਭੇਜੇ ਜਾਂਦੇ ਨੇ। ਦੇਸ਼ ਵਿੱਚ ਦਸ ਹਜ਼ਾਰ ਰੁਪਏ ਤੋਂ ਘੱਟ ਕੀਮਤ ਦੇ ਸਮਾਰਟਫੋਨਾਂ ਦਾ ਕਾਰੋਬਾਰ ਇਸ ਸਾਲ ਚੁਤਾਲੀ ਫੀਸਦ ਵਧਣ ਦੀ ਉਮੀਦ ਹੈ। ਕੁੱਲ ਸਮਾਰਟਫੋਨ ਬਾਜ਼ਾਰ 'ਚ ਅਜਿਹੇ ਫੋਨ ਸੈੱਟ ਦੀ ਹਿੱਸੇਦਾਰੀ ਸੱਤਰ ਫੀਸਦ ਬਣੀ ਰਹੇਗੀ। ਇਹ ਗੱਲ ਸੀ ਐਮ ਆਰ ਦੀ ਰਿਪੋਰਟ 'ਚ ਕਹੀ ਗਈ ਹੈ। ਖੋਜ ਕੰਪਨੀ ਦੀ ਰਿਪੋਰਟ ਮੁਤਾਬਕ ਇਸ ਸਾਲ ਦੇਸ਼ 'ਚ ਇੱਕ ਸੌ ਤਰੇਹਠ ਬ੍ਰਾਂਡ ਦੇ ਤਕਰੀਬਨ ਤੇਰਾਂ ਕਰੋੜ ਕੁੱਲ ਮੋਬਾਈਲ ਹੈਂਡਸੈਟਾਂ ਦੀ ਵਿਕਰੀ ਹੋਣ ਦੀ ਸੰਭਾਵਨਾ ਹੈ। ਹਾਲਾਂਕਿ ਬੀਤੇ ਸਾਲ ਇਹ ਸੰਖਿਆ ਨੌ ਦਸ਼ਮਲਵ ਸੱਤ ਕਰੋੜ ਸੀ। ਇੰਟੈਕਸ ਨੇ ਐਕਵਾ ਸੀਰੀਜ਼ 'ਚ ਆਪਣਾ ਨਵਾਂ entry level smartphone Aqua Classic ਪੇਸ਼ ਕਰ ਦਿੱਤਾ ਹੈ। ਚਾਰ ਹਜ਼ਾਰ ਚਾਰ ਸੌ ਚੁਤਾਲੀ ਰੁਪਏ ਵਾਲੇ ਇਸ ਸਮਾਰਟਫੋਨ ਨੂੰ ਕੰਪਨੀ ਦੀ ਵੈਬਸਾਈਟ ਤੇ ਲਿਸਟ ਕਰ ਦਿੱਤਾ ਗਿਆ ਹੈ। ਇਹ ਫੋਨ ਸ਼ੈਂਪੇਨ, ਗ੍ਰੇ ਅਤੇ ਵਾਈਟ ਕਲਰ ਵੇਰੀਐਂਟ 'ਚ ਮਿਲੇਗਾ। ਇੰਟੈਕਸ ਐਕਵਾ ਕਲਾਸਿਕ ਸਮਾਰਟਫੋਨ 'ਚ ਪੰਜ ਇੰਚ ਦੀ ਸਕਰੀਨ ਦਿੱਤੀ ਗਈ ਹੈ।